ਆ ਲੈ ਫੜ, ਆ ਹੋ ਗਿਆ, ਇੰਟਰਲੌਕ ਹੋ ਗਿਆ ਪੂਰਾ।
ਹਾਂਜੀ ਮੰਮੀ।
ਆ ਵੀ ਸੂਟ ਤਿਆਰ ਹੋ ਗਿਆ।
ਸ਼ਰਟ ਵੀ।
ਮਨਦੀਪ, ਤੂੰ ਸਵੇਰੇ ਫੋਨ ਕੀਤਾ ਸੀ, ਕਾਹਦੇ ਵਾਸਤੇ ਕੀਤਾ ਸੀ? ਕੀ
ਮੈਂ ਕਹਿੰਦਾ ਅੱਜ ਕੰਮ ਜਾਣ ਵਾਲਾ ਆ ਤੇ ਬਾਕੀ ਛੁੱਟੀਆਂ ਕਰ ਗਏ ਆ।
ਛੁੱਟੀਆਂ ਕਰ ਗਏ ਆ?
ਹਾਂਜੀ, ਤੇ ਕੰਮ ਹੀ ਅੱਜ ਦੋ ਤਿੰਨ ਸੂਟ ਜਾਣ ਵਾਲੇ ਆ।
ਤੇ ਫੇਰ ਹੁਣ?
ਹਾਂਜੀ।
ਦੋ ਤਿੰਨ ਕੰਮ ਆਂਦਾ ਸੂਟ ਭੇਜਣ ਵਾਲੇ ਤੇ ਤਰਪਾਈਆਂ ਵਾਲੀ?
ਤਰਪਾਈਆਂ ਹੀ ਛੁੱਟੀ ਕਰ ਗਏ, ਫੋਨ ਆ ਗਿਆ।
ਲਓ ਮੰਮੀ, ਹੁਣ ਤਰਪਾਈਆਂ ਕੌਣ ਕਰੂਗਾ? ਸੂਟ ਤੇ ਚਲੋ ਮੈਂ ਕਰ ਲੈਂਦੀ ਆ।
ਇੰਜ ਕਰ, ਤਰਪਾਈਆਂ ਮੈਂ ਕਰਦੀ ਆ, ਤੂੰ ਬਹਿ ਮਸ਼ੀਨ ਤੇ। ਚੱਲ ਸੂਟ ਸੀ। ਕੋਈ ਗੱਲ ਨਹੀਂ ਕਾਕਾ, ਤੂੰ ਵੀ ਨਾਲ ਕਰ।
ਠੀਕ ਆ।
ਖਿੱਚੋ ਖਿੱਚੋ ਕੰਮ, ਕੋਈ ਗੱਲ ਨਹੀਂ, ਹੋ ਜਾਣਾ।
ਹਾਂਜੀ।
ਤੇ ਮੇਰੀ ਗੱਲ ਸੁਣ, ਇੱਥੋਂ ਸਾਹਮਣੇ ਜਿਹੜੀ ਰੋਟੀ ਬਣਾਉਂਦੀ ਆ ਨਾ, ਉਹਨੂੰ ਕਹਿ ਦੇ ਦੁਕਾਨ ਤੇ ਰੋਟੀ ਦੇ ਜਾ।
ਚਲੋ ਠੀਕ ਆ।
ਚੱਲ ਕਰ, ਕਰ ਕੰਮ ਸੂਟ ਦਾ।
ਟਾਈਮ ਬਚੂਗਾ।
ਆਹੋ, ਲਿਆ ਦੇ, ਤਰਪਾਈਆਂ ਮੈਂ ਕਰ। ਫੜਾ ਇੱਧਰ, ਕਮੀਜ਼ ਕਿੱਥੇ? ਲਿਆ ਦੇ ਮਨਦੀਪ, ਦੇ ਕਮੀਜ਼ਾਂ, ਮੈਂ ਤਰਪਾਈਆਂ ਕਰਾਂ। ਲਿਆ। ਆ ਲੈ ਕੇ ਨਹੀਂ ਗਏ? ਉਦੋਂ ਕਹਿੰਦੇ ਸੀ ਸ਼ਾਮਾਂ ਤੱਕ ਲੈ ਜਾਣਾ। ਹੈਂ?
ਆ ਗਿਆ ਨਹੀਂ, ਤਰਪਾਈ ਵਾਲੀ ਨਹੀਂ ਆਈ।
ਚੱਲ ਕੋਈ ਗੱਲ ਨਹੀਂ, ਲਿਆ ਦੇ। ਲੈਸ ਲੱਗ ਗਈ ਆ। ਨਾ ਆਏ ਨਾ ਤੇ ਮੈਂ ਹੀ ਘਰੇ ਜਾ ਕੇ ਸੂਟ ਫੜਾਉਣੀ ਉਹਨਾਂ ਨੂੰ, ਚੰਗਾ ਨਹੀਂ ਲੱਗਦਾ।
ਆਪੇ ਲੈ ਜਾਣਗੇ ਜਦੋਂ ਉਹਨਾਂ ਨੂੰ ਲੋੜ ਹੋਊ।
ਨਾ ਪੁੱਤ, ਕੋਈ ਗੱਲ ਨਹੀਂ, ਬਣੇ ਵੀ ਤੇ ਪਏ ਹੀ ਆ ਨਾ। ਲਿਆ ਪੁੱਤ, ਰੀਲਾਂ ਦੇ, ਮੈਂ ਤਰਪਾਈਆਂ ਕਰਦੀ, ਅੱਗੇ ਵੀ ਤੇ ਕਰਦੀ ਰਹੀ ਆ ਨਾ। ਲਿਆ ਫੜਾ। ਤੇ ਨਾਲੇ ਕੱਲ ਉਹ ਕੁੜੀ ਆਈ ਸੀ, ਪਤਾ ਨਹੀਂ ਕੋਈ ਲੰਘਣ ਡਈ ਸੀ, ਕਹਿੰਦੀ ਮੈਨੂੰ ਇੱਥੇ ਰੱਖ ਲਓ, ਮੈਨੂੰ ਕੰਮ ਦੀ ਲੋੜ ਆ। ਤੇ ਲਾ ਲਈ, ਆਪਾਂ ਨੂੰ ਵੀ ਤੇ ਲੋੜ ਹੈਗੀ ਦੋ ਤਿੰਨ ਕੁੜੀਆਂ ਦੀ ਹੋਰ।
ਆਹੋ ਮੰਮੀ, ਜਿੱਦਾਂ ਵੀ ਇੱਕ ਅੱਧੀ ਛੁੱਟੀ ਕਰ ਜਾਂਦੀ ਆ, ਫਿਰ ਹੋਰ ਦੂਸਰੀ ਹੋਵੇ ਤੇ ਬੰਦਾ ਕੰਮ ਤੇ ਫਿਰ ਜਾਊਗਾ ਨਾ।
ਹਾਂ।
ਤੇ ਤਰਪਾਈਆਂ ਵਾਲੀ ਵੀ ਇੱਕ ਹੋਰ ਕਹਿ ਦਈਏ ਆਪਾਂ।
ਚੱਲ, ਕਹਿ ਦਿੰਦੇ ਆ। ਤੇ ਉਹ ਕੁੜੀਆਂ ਨੂੰ ਮੈਂ ਸੱਦ ਲਈ, ਟੈਲੀਫੋਨ ਨੰਬਰ ਦੇ ਕੇ ਗਈਆਂ ਸੀ, ਇੱਥੇ ਕਿਤੇ ਪਰਚੀ ਪਈ, ਲਿਖ ਕੇ ਰੱਖ ਗਈਆਂ ਸੀ, ਤੇ ਦੋ ਕੁੜੀਆਂ ਹੋਰ ਡਾਹ ਲਈਏ।
ਉਹਨਾਂ ਨੂੰ ਫੋਨ ਕਰ ਦਿੰਦੇ।
ਆਹੋ, ਚੱਲ ਠੀਕ ਹੈ।
ਲਿਆਓ ਮੈਂ ਵੇਖਾਂ।
ਹਾਂ, ਨਹੀਂ, ਕਰ ਗਈ ਮੈਂ।
ਦੀਦੀ, ਤੁਸੀਂ ਇੱਥੇ? ਆਂਟੀ ਜੀ, ਤੁਸੀਂ ਇੱਥੇ? ਇਹ ਬੁਟੀਕ ਤੇ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਕੀ ਕਰਦੇ ਪਏ ਹੋ ਇੱਥੇ?
ਆਪਾਂ ਕੀ ਕਰਦੇ ਪਏ? ਆਪਾਂ ਕੰਮ ਕਰਦੇ ਪਏ ਆ।
ਕੰਮ ਕਰਦੇ ਪਏ ਹੋ? ਲੋ, ਉਹੀ ਨਾ, ਘਰ ਵੀ ਕਰਦੇ, ਹੁਣ ਇੱਥੇ ਵੀ ਕਰਨ ਲੱਗ ਪਏ ਹੋ। ਹੁਣ ਬੁਟੀਕਾਂ ਤੇ ਵੀ ਜਾਣ ਲੱਗ ਪਏ ਹੋ। ਅੱਛਾ, ਘਰ ਦੇ ਕੰਮ ਤੇ ਪੂਰੀ ਨਹੀਂ ਨਾ ਪੈਂਦੀ। ਉਹ ਕਦੀ ਕਦੀ ਤੇ ਆਉਂਦੇ ਆ ਗਲੀ ਦੇ ਆਂਢ ਗੁਆਂਢ, ਕਿੰਨੇ ਕੁ ਦੇ ਦੇਣਗੇ ਸੂਟ?
ਗੁਰਪ੍ਰੀਤ, ਗੱਲ ਇਹ ਆ ਕਿ
ਮੰਮੀ, ਕਿੰਨੇ ਕੁ ਦੇ ਦੇਣਗੇ ਸੂਟ? ਤਾਂ ਕਰਕੇ ਤੁਹਾਨੂੰ ਫਿਰ ਬੁਟੀਕ ਤੇ ਰੱਖਿਆ ਹੋਣਾ ਉਹਨਾਂ ਨੇ। ਤਰਪਾਈਆਂ ਤਰਪਾਈਆਂ ਹੀ ਕਰਦੇ ਹੋਣੇ।
ਗੁਰਪ੍ਰੀਤ, ਜੋ ਤੂੰ ਸਮਝ ਲੈ।
ਆਂਟੀ ਜੀ ਨੂੰ ਵੀ ਡਾਹਿਆ ਹੋਇਆ ਨਾਲ ਤਰਪਾਈਆਂ ਤੇ। ਇਹਨਾਂ ਦੀ ਉਮਰ ਹੈ ਹੁਣ ਕੰਮ ਕਰਨ ਦੀ?
ਮੇਰੀ ਗੁਰਪ੍ਰੀਤ ਗੱਲ ਤੇ ਸੁਣ, ਮੈਂ ਤੈਨੂੰ ਕੀ ਕਹਿਣਾ ਚਾਹੁੰਦੀ। ਇਹ ਬੁਟੀਕ ਜਿਹੜੀ ਹੈ ਨਾ,
ਸੁਣ ਲੈਂਦੀ ਹਾਂ ਆਂਟੀ ਜੀ, ਤੁਹਾਡੀ ਵੀ ਸੁਣ ਲੈਂਦੀ, ਮੈਂ ਇੱਥੇ ਹੀ ਹਾਂ। ਤੇ ਨਾਲੇ ਭਾਜੀ ਕੀ ਕਰਦੇ ਆ? ਉਹੀਓ ਕੰਮ ਹੈ, ਦਿਹਾੜੀ ਦੇ ਕਰਦੇ ਪਏ ਆ?
ਹਾਂ, ਉਹੀ ਕਰਦੇ ਪਏ ਆ। ਤੂੰ ਦੱਸ, ਤੂੰ ਕੀ ਕਰਨ ਆਈ ਆ?
ਚਲੋ, ਤਾਂ ਹੀ ਤੁਹਾਨੂੰ ਇੰਨੀਆਂ ਮਿਹਨਤਾਂ ਕਰਨੀਆਂ ਪੈਂਦੀਆਂ ਵੀ ਆ ਫਿਰ। ਕੀ ਕਰੇ, ਜਦੋਂ ਬੰਦਾ ਹੀ ਚੱਜ ਨਾਲ ਨਾ ਹੋਵੇ ਤੇ ਕੀ ਕਰੇ?
ਤੇ ਮਿਹਨਤ ਕਰਨ ਵਿੱਚ ਕੋਈ ਡਰ ਆ ਪੁੱਤ?
ਗੁਰਪ੍ਰੀਤ, ਬਸ ਕਰ।
ਪਰ ਆਂਟੀ ਜੀ ਵੇਖੋ, ਘਰ ਵੀ ਮਿਹਨਤ ਕਰੋ, ਪਹਿਲੇ ਘਰ ਦਾ ਕੰਮ ਕਰਕੇ ਆਓ, ਫਿਰ ਉੱਥੇ ਘਰ ਸੂਟ ਸੀਓ, ਫਿਰ ਇੱਥੇ ਬੁਟੀਕਾਂ ਤੇ ਆ ਕੇ ਤਰਪਾਈਆਂ ਕਰਨ। ਚੰਗਾ ਲੱਗਦਾ?
ਤੈਨੂੰ ਕੀ ਪ੍ਰੋਬਲਮ ਆ ਇਹਦੇ ਚ?
ਚੰਗਾ ਲੱਗਦਾ ਤੁਹਾਨੂੰ?
ਤੈਨੂੰ ਕੀ ਪ੍ਰੋਬਲਮ ਆ?
ਇਹੀਓ ਕੰਮ ਰਹਿ ਗਿਆ ਸੀ, ਹੁਣ ਜਣੇ ਖਣੇ ਬੁਟੀਕ ਤੇ ਜਾਓ ਤੇ ਤਰਪਾਈਆਂ ਕਰਨ ਜਾਓ।
ਗੁਰਪ੍ਰੀਤ, ਬਸ ਕਰ। ਤੈਨੂੰ ਕੀ ਪ੍ਰੋਬਲਮ ਹੈ ਇਹਦੇ ਚ? ਅਸੀਂ ਜੋ ਮਰਜ਼ੀ ਕਰੀਏ।
ਫਿਰ ਵੀ ਸਾਡੇ ਨਾਲ ਤੇ ਖੜੇ ਹੋਣਾ ਹੀ ਪੈਂਦਾ ਤੁਹਾਨੂੰ ਕਿਤੇ ਨਾ ਕਿਤੇ, ਪ੍ਰੋਬਲਮ ਤੇ ਹੁੰਦੀ ਆ, ਸਾਨੂੰ ਵੀ ਹੁੰਦੀ ਹੈ।
ਤੇ ਕੋਈ ਗੱਲ ਨਹੀਂ, ਤੁਸੀਂ ਨਾ ਖੜੇ ਹੋਇਆ ਕਰੋ ਸਾਡੇ ਨਾਲ। ਸਾਨੂੰ ਕੋਈ ਚਾਅ ਨਹੀਂ ਹੈਗਾ।
ਨਾ ਖੜੇ ਹੋਏ। ਚਲੋ ਤੁਹਾਡੀ ਇੱਛਾ, ਸਾਨੂੰ ਵੀ ਕੋਈ ਚਾਅ ਨਹੀਂ ਹੈਗਾ ਵੈਸੇ ਤੇ। ਭਾਜੀ, ਮੈਡਮ ਕਿੱਥੇ ਇੱਥੋਂ ਦੀ ਬੁਟੀਕ ਤੇ?
ਮੈਂ ਤੇ ਹੈ।
ਮਨਦੀਪ, ਤੂੰ ਚੁੱਪ ਰਹਿ, ਆਪਣਾ ਕੰਮ ਕਰ।
ਮੈਂ ਤੇ ਆ ਬੁਟੀਕ ਦੀ ਬੜੀ ਚਰਚਾ ਸੁਣੀ, ਇਸ਼ਤਿਹਾਰ ਵੀ ਘਰੇ ਆਏ ਆ ਤੇ ਸੂਟ ਬੜੇ ਸੋਹਣੇ ਸੀਂਦੇ ਆ, ਡਿਜ਼ਾਈਨ ਵੀ ਬੜੇ ਸੋਹਣੇ ਪਾਉਂਦੇ ਆ, ਪਰ ਇਹਨਾਂ ਦੋਵਾਂ ਨੂੰ ਬੈਠੇ ਹੁਣ ਤੇ ਮੈਂ ਸੂਟ ਵੀ ਨਹੀਂ ਦੇਣੇ। ਨੂੰਹ ਸੱਸ ਨੇ ਤੇ ਮੇਰੇ ਬੇੜਾ ਗਰਕ ਕਰ ਦੇਣਾ ਸੂਟਾਂ ਦਾ। ਇਹਨਾਂ ਨੂੰ ਕੀ ਪਤਾ ਵੇ ਬ੍ਰਾਂਡਡ ਕੱਪੜੇ ਹੁੰਦੇ ਕੀ ਹੈ? ਇਹਨਾਂ ਤੇ ਕਦੀ ਅੱਜ ਤੱਕ ਵੇਖੇ,
ਮੇਰੀ ਗੁਰਪ੍ਰੀਤ, ਮੇਰੀ ਗੱਲ ਤੇ ਸੁਣ।
ਇਹਨਾਂ ਤੇ ਕਦੇ ਵੇਖੇ ਵੀ ਨਹੀਂ ਹੋਣੇ। ਤੁਸੀਂ ਤੇ ਘਰੇ 100 150 ਵਾਲੇ ਸੂਟ ਹੀ ਸੀਨ ਵਾਲੇ ਹੋ। ਐਵੇਂ ਹੀ ਮੈਡਮ ਨੇ ਵੀ ਚੁੱਕ ਕੇ ਤੁਹਾਨੂੰ ਹੀ ਦੇ ਦੇਣੇ ਸੂਟ, ਐਵੇਂ ਵਿੰਗੀਆਂ ਟਿੰਗੀਆਂ ਤੇ ਤਰਪਾਈਆਂ ਕਰਕੇ ਮੇਰੇ ਹੱਥੇ ਪਾ ਕੇ ਫੜਾ ਦੇਣੇ। ਸੱਤਿਆਨਾਸ਼ ਕਰ ਦੇਣਾ ਤੁਸੀਂ ਮੇਰੇ ਸੂਟਾਂ ਦਾ। ਮੈਂ ਤੇ ਨਹੀਂ ਦੇ ਕੇ ਜਾਣੇ ਸੂਟ ਇੱਥੇ ਹੀ, ਮੈਂ ਚੱਲੀ ਆ। ਟਾਈਮ ਵੇਸਟ ਹੀ ਕਰਾਤਾ ਇਹਨਾਂ ਲੋਕਾਂ ਨੇ ਮੇਰਾ।
ਇਹਨੂੰ ਮੰਮੀ ਸੱਦਿਆ ਸੀ ਅਸੀਂ, ਐਸੇ ਕਰਕੇ ਤਾਂ ਮੈਂ ਦੱਸਿਆ ਵੀ ਨਹੀਂ ਕਿ ਅਸੀਂ ਬੁਟੀਕ ਖੋਲਣ ਲੱਗੇ ਹਾਂ।
ਇਹਨੂੰ ਹੋ ਕੀ ਗਿਆ? ਇਹਨੂੰ ਇਹ ਨਹੀਂ ਪਤਾ ਕਿ ਬੁਟੀਕ ਤੂੰ ਖੋਲੀ ਆ?
ਮੰਮੀ ਜੀ, ਜਦੋਂ ਮੈਂ ਦੱਸਿਆ ਹੀ ਨਹੀਂ ਇਹਨੂੰ, ਮੈਂ ਨਹੀਂ ਚਾਹੁੰਦੀ ਮੈਂ ਕਿਸੇ ਵੀ ਆਪਣੇ ਰਿਸ਼ਤੇਦਾਰ ਨੂੰ ਦੱਸਾਂ ਕਿ ਅਸੀਂ ਬੁਟੀਕ ਖੋਲੀ ਹੈ।
ਪਰ ਤੇਰੀ ਮੰਮੀ ਨੂੰ ਤਾਂ ਪਤਾ।
ਮੰਮੀ ਨੇ ਨਹੀਂ ਦੱਸਿਆ ਹੋਣਾ। ਮੈਂ ਕਿਹਾ ਸੀ ਮੰਮੀ ਨੂੰ ਕਿ ਇਹਨੂੰ ਨਾ ਦੱਸਿਓ।
ਤੇ ਸ਼ੰਮੀ ਨੂੰ? ਸ਼ੰਮੀ ਤੇ ਇਹ ਦੋਵੇਂ ਜਾਣੇ ਘਿਓ ਖਿਚੜੀ ਹੈਗੀਆਂ।
ਮੰਮੀ ਜੀ, ਉਹਨਾਂ ਨੇ ਨਹੀਂ ਦੱਸਿਆ ਹੋਣਾ।
ਦੱਸ, ਗੱਲ ਕਹਿ ਕੇ ਗਈ ਆ ਕਿ ਜਿਹੜੀਆਂ ਘਰ ਕੱਪੜੇ ਸੀਂਦੀਆਂ ਉਹ ਵਧੀਆ ਕੱਪੜੇ ਨਹੀਂ ਸੀ ਸਕਦੀਆਂ, ਉਹ ਸਿਰਫ 100 ਤੇ 150 ਰੁਪਏ ਵਾਲੇ ਸੂਟ ਸੀ ਸਕਦੀਆਂ।
ਮੰਮੀ, ਹੁਣ ਤੁਸੀਂ ਵੇਖ ਲਿਆ ਨਾ ਕਿੱਥੋਂ ਕਿੱਥੋਂ ਸਾਨੂੰ ਕੱਪੜੇ ਆਉਂਦੇ ਆ, ਸਾਰੇ ਬੜੇ ਖੁਸ਼ ਨੇ, ਤੇ ਜਿਹੜੇ ਆਪਣੇ ਆ ਵੇਖ ਲਓ, ਆਪਣੇ ਨਹੀਂ ਜੀਣ ਦਿੰਦੇ।
ਜਿਹੜੇ ਵੱਡੇ ਲੋਕ ਹੁੰਦੇ ਨਾ, ਇਹਨਾਂ ਦੇ ਦਿਮਾਗ 'ਚ ਇੱਕੋ ਗੱਲ ਹੀ ਹੁੰਦੀ ਹੈ ਕਿ ਜਿਹੜੇ ਘਰ ਵਾਲੀਆਂ ਉਹਨਾਂ ਨੂੰ ਤਾਂ ਜਾਚ ਹੀ ਨਹੀਂ, ਸ਼ਾਇਦ ਬੁਟੀਕਾਂ ਤੇ ਜਾ ਕੇ ਤੇ ਪਤਾ ਨਹੀਂ ਕੀ ਹੋ ਜਾਣਾ, ਇਹਨਾਂ ਨੇ ਤੇ ਸਾਨੂੰ ਉਹੋ ਹੀ ਸਮਝਿਆ। ਚੱਲ ਛੱਡ ਪਰਾਂ। ਉਹਦੇ 'ਚ ਨਾ ਉਹਦਾ ਹੰਕਾਰ ਬੋਲਦਾ ਪਿਆ, ਉਹ ਆਪ ਨਹੀਂ ਬੋਲਣ ਡਈ। ਇਹ ਸਾਰਾ ਪੈਸੇ ਦਾ ਘਮੰਡ ਹੀ ਇਹਦੇ ਤੇ।
ਕੋਈ ਗੱਲ ਨਹੀਂ ਮੰਮੀ, ਛੇਤੀ ਉਤਰ ਜਾਂਦਾ ਹੁੰਦਾ ਵਾ। ਮੰਮੀ, ਮੈਂ ਜਦੋਂ ਉਹਨੂੰ ਦੂਰੋਂ ਵੇਖਿਆ ਸੀ ਨਾ, ਗੁਰਪ੍ਰੀਤ ਜਦੋਂ ਮੇਰੀ ਦੁਕਾਨ ਤੇ ਚੜੀ ਆ, ਮੈਨੂੰ ਬੜੀ ਖੁਸ਼ੀ ਹੋਈ ਕਿ ਸ਼ਾਇਦ ਇਹਨੂੰ ਕਿਤੋਂ ਕਿਤੋਂ ਪਤਾ ਲੱਗਾ ਹੋਵੇ ਕਿ ਵਿਮਲ ਨੇ ਬੁਟੀਕ ਖੋਲੀ ਆ, ਤੇ ਚੱਲ ਮੈਂ ਵਧਾਈ ਦੇ ਆਵਾਂ। ਮੈਨੂੰ ਕੀ ਪਤਾ ਸੀ ਇਹ ਸੜੇ ਹਨਾ ਖੋਲ ਕੇ ਚਲ ਜੂਗੀ।
ਮੈਂ ਤੁਹਾਡੇ ਰਿਸ਼ਤੇਦਾਰ ਜੇ?
ਹਾਂ।
ਰਿਸ਼ਤੇਦਾਰ ਹੁੰਦੇ ਇਦਾਂ ਦੇ ਆ।
ਸਹੀ ਗੱਲ ਹੈ।
ਹਾਂਜੀ।
ਪੁੱਤ, ਬਾਕੀ ਬਾਹਰ ਵਾਲੀ ਦੁਨੀਆ ਤੇ ਖੁਸ਼ ਹੁੰਦੀ ਹੈ।
ਹਾਂਜੀ।
ਤੇ ਰਿਸ਼ਤੇਦਾਰ ਕਦੀ ਨਹੀਂ ਚਾਹੁੰਦੇ ਕਿ ਸਾਡਾ ਭੈਣ ਭਰਾ ਅੱਗੇ ਵਧੇ।
ਨਾ।
ਰਿਸ਼ਤੇਦਾਰ ਕੀ ਭਾਜੀ, ਮੇਰੀ ਛੋਟੀ ਭੈਣ ਆ। ਭੈਣਾਂ ਵੀ ਇਦਾਂ ਦੀਆਂ ਹੁੰਦੀਆਂ ਵਾ, ਮੈਨੂੰ ਤੇ ਹੁਣ ਪਤਾ ਲੱਗਾ।
ਚੱਲ ਕੰਮ ਕਰ, ਛੱਡ ਪਰਾਂ। ਚਲੋ ਕਰੋ ਕੰਮ।
ਮੈਮ, ਤੁਸੀਂ ਦੱਸਿਆ ਕਿਉਂ ਨਹੀਂ ਤੁਹਾਡੀ ਆਪਣੀ ਬੁਟੀਕ ਆ?
ਮਨਦੀਪ, ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਵਾ ਕਿ ਆਪਣੇ ਘਰ ਤੱਕ ਹੀ ਸੀਮਤ ਰਹਿਣ ਤੇ ਸਹੀ ਰਹਿੰਦੀਆਂ ਵਾ।
ਪਰ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਨਾ ਬੋਲਣ ਲੱਗਿਆ।
ਕੋਈ ਗੱਲ ਨਹੀਂ ਪੁੱਤ।
ਹਾਂਜੀ।
ਜੇ ਉਹ ਬੋਲ ਗਈ ਤੇ ਸਾਨੂੰ ਕਿਹੜਾ ਫਰਕ ਪੈ ਗਿਆ? ਚਲੋ ਕਰੋ ਕੰਮ ਆਪਣਾ।
ਮੰਮੀ ਜੀ, ਆਹ ਨਾ ਸਬਜ਼ੀ ਕੱਟ ਦੋ ਤੇ ਮੈਂ ਤੜਕਾ ਲਾ ਦਾਂ ਦਵਾ ਦਵ। ਛੇਤੀ ਕਰੋ, ਛੇਤੀ।
ਰਾਤੀ ਤੇ ਪੁੱਤ ਦੋ ਸਬਜ਼ੀਆਂ ਬਣਾਈਆਂ ਸੀ, ਸ਼ਿਮਲਾ ਮਿਰਚ ਵੀ ਬਣਾਈ, ਪਨੀਰ ਵੀ ਬਣਾਇਆ ਸੀ। ਉਹ ਕਿੱਧਰ ਗਿਆ? ਐਡੀ ਛੇਤੀ ਮੁੱਕ ਗਿਆ?
ਮੰਮੀ, ਥੋੜਾ ਹੀ ਮੁੱਕ ਗਿਆ। ਸਾਰਿਆਂ ਨੇ ਤਾਂ ਰੋਟੀ ਖਾਧੀ ਆ। ਇਹਨਾਂ ਨੇ ਵੀ ਪੰਜ ਸੱਤ ਫੁਲਕੇ ਖਾਧੇ, ਚਾਰ ਪੰਜ ਮੈਂ ਖਾ ਲਏ ਤੇ ਤੁਸੀਂ ਤਾਂ ਪਤਾ ਨਹੀਂ ਕਿੰਨੇ ਖਾਧੇ ਆ, ਤੇ ਮੁੱਕਣਾ ਹੀ।
ਮੇਰੀ ਗੱਲ ਸੁਣ, ਕਿਲੋ ਗੰਢੇ ਰਾਤੀ ਤੂੰ ਅੱਧੇ ਅੱਧੇ ਛਿੱਲ ਛਿੱਲ ਨਾਲ ਸੁੱਟਦੀ ਆ।
ਮੰਮੀ, ਛਿੱਲਣੇ ਹੁੰਦੇ ਆ। ਆ ਜਿਹੜੀ ਹੁੱਡ ਜੀ ਹੁੰਦੀ ਨਾ ਗੰਢੇ ਦੀ, ਆਹ ਵੇਖੋ, ਆ ਜਿਹੜੀ ਹੁੱਡ ਜੀ ਹੁੰਦੀ ਨਾ, ਇਹ ਕੱਢਣੀ ਹੁੰਦੀ ਆ ਵਿੱਚੋਂ। ਇਹਦੇ ਨਾਲ ਬੜੀਆਂ ਬਿਮਾਰੀਆਂ ਲੱਗਦੀਆਂ ਵਾ।
ਨਹੀਂ, ਜਦੋਂ ਤੂੰ ਰਾਤੀ ਬਣਾਈ ਆ, ਹੋਰ ਮਾਸਾ ਵੱਧ ਬਣਾ ਲੈਂਦੀ ਤੇ ਹੁਣ ਦਾ ਹੀ ਸਰ ਜਾਣਾ। ਹੁਣ ਆ ਦੁਬਾਰਾ ਫੇਰ ਗੰਢੇ, ਫੇਰ ਆਲੂ, ਗੈਸ ਕਿੰਨਾ ਕੁ ਬਲਦਾ ਦੱਸ ਮੈਨੂੰ, ਫੇਰ ਸਬਜ਼ੀ ਬਣਦੀ ਆ। ਪੁੱਤ, ਤਾਜ਼ੀਆਂ ਸਬਜ਼ੀਆਂ ਥੋੜਾ 24 ਘੰਟੇ ਤਾਜ਼ੀਆਂ ਸਬਜ਼ੀਆਂ ਤਾਜ਼ੀਆਂ, ਇਸ ਤਰ੍ਹਾਂ ਕੰਮ ਨਹੀਂ ਚੱਲਣਾ। ਉਹਨੂੰ ਵੱਧ ਬਣਾਓ, ਦੋ ਡੰਗ ਸਾਰੋ।
ਮੰਮੀ, ਹੁਣ ਖਾਣਾ ਤੇ ਹੈ ਹੀ ਆ ਨਾ, ਮੂੰਹ ਨੂੰ ਛਿੱਕਾ ਥੋੜੀ ਚਾੜ ਲੈਣਾ ਵਾ। ਖਾਣ ਪੀਣ ਨਹੀਂ ਬੰਦੇ ਦਾ ਰੋਕ ਸਕਦੇ ਆਪਾਂ, ਖਾਣਾ ਤੇ ਹੈ ਹੀ ਆ ਹੁਣ। ਹੁਣ ਸਬਜ਼ੀ ਮੁੱਕ ਗਈ, ਬਣਾਉਣੀ ਤਾਂ ਪੈਣੀ ਆ।
ਤੈਨੂੰ ਮੈਂ ਛਿੱਕੇ ਦੀ ਗੱਲ ਨਹੀਂ ਆਂਦੀ ਪੁੱਤ। ਵੇਖ, ਐਡਾ ਤੁਹਾਂ ਕਾਰੋਬਾਰ ਚੁੱਕਿਆ, ਕਰਜ਼ਾ ਚੁੱਕਿਆ ਇੰਨਾ, ਜੇ ਆਪਾਂ ਸਬਜ਼ੀਆਂ ਹੀ ਬਣਾਈ ਗਏ, ਕੋ ਖਾਈ ਗਏ, ਕੋ ਸੁੱਟੀ ਗਏ, ਕੋ ਵਰਾਨ ਕਰੀ ਗਏ, ਗੰਢੇ ਛਿੱਲ ਛਿੱਲ ਅੱਧੇ ਸੁੱਟੇ, ਆਲੂ ਆ ਤੇ ਤੂੰ ਐ ਛਿੱਲ ਛਿੱਲ ਕੇ ਉਹਨਾਂ ਦਾ ਪੱਕਾ ਨਹੀਂ ਛੱਡਦੀ। ਵਿੱਚ ਘਿਓ ਪੈਂਦਾ, ਤੇਲ ਪੈਂਦਾ, ਗੈਸ ਬਲਦਾ। ਤੇ ਪੁੱਤ, ਹਿਸਾਬ ਨਾਲ ਚੱਲਾਂਗੇ ਤੇ ਫੇਰ ਹੀ ਸੂਤਰ ਕੰਮ ਆਉਣਾ। ਇਹ ਨਹੀਂ ਵੀ ਤਾਜ਼ੀਆਂ ਸਬਜ਼ੀਆਂ 24 ਘੰਟੇ ਬਣਾਈ ਜਾਓ। ਸਮਝ ਕਰ ਕੋ ਥੋੜੀ ਜਿਹੀ।
ਹੁਣ ਬਣਾਉਣੀ ਆ ਕਿ ਨਹੀਂ ਬਣਾਉਣੀ?
ਤੇ ਭੈਣਾ, ਹੁਣ ਤੇ ਫਿਰ ਬਣਾਉਣੀ ਪੈਣੀ ਹੈ ਜੇ ਮੁੱਕ ਗਈ ਆ, ਪਰ ਗਾਂਹ ਤੋਂ ਅੱਗੇ ਤੋਂ ਧਿਆਨ ਰੱਖ, ਸਬਜ਼ੀ ਵੱਧ ਬਣਾਇਆ ਕਰ, ਦੋ ਡੰਗ ਚੱਲੇ। ਤੂੰ ਵੀ ਸਰਫਾ ਕਰਿਆ ਕਰ। ਵੇ ਉਹ ਵਿਚਾਰਾ ਸਾਰੀ ਦਿਹਾੜੀ ਖਾਂਦਾ ਰਹਿੰਦਾ, ਤੂੰ ਦੇ ਤਰ੍ਹਾਂ ਦੀ ਸਬਜ਼ੀਆਂ ਤੇ ਜ਼ੋਰ ਰੱਖਦੀ ਆ। ਖਾਣੀਆਂ ਤੇ ਦੋ ਰੋਟੀਆਂ ਵਾ, ਨਾਲ ਦਹੀਂ ਹੁੰਦਾ, ਕਿੰਨਾ ਕੁ ਹੁੰਦਾ ਵਾ। ਸਰਫਾ ਕਰ ਲਿਆ ਕਰ ਮਾੜਾ ਮੋਟਾ।
ਖਿੱਚ ਖਿੱਚ ਜੀ, ਸਬਜ਼ੀ ਕੱਟਣ ਨੂੰ ਤਾਂ ਭਾਸ਼ਣ ਕਰਨਾ।
ਦੱਸ, ਹੁਣ ਫਿਰ ਮੇਰੇ ਗਾੜੀ ਰੱਖ ਲਈ, ਲੈ ਮੰਮੀ ਚੀਰ। ਮੈਂ ਤੇ ਚੀਰ ਹੀ ਦੇਣੇ ਆ। ਕਿਲੋ 1.5 ਕਿਲੋ ਰਾਤੀ ਖਰਾਬ ਕੀਤੇ ਤੇ ਹੁਣ ਫੇਰ ਉਹਨੇ ਮੇਰੇ ਗਾੜੀ ਰੱਖ ਗਈ ਆ। ਭੈਣਾ, ਹੁਣੇ ਕਿੱਥੋਂ ਮਹਿੰਗੇ, ਪਤਾ ਕਿੰਨੇ ਆ ਗੰਢੇ? ਗਾੜੀ ਵੇਖੀ, ਇਹੋ 80-90 ਰੁਪਈਏ ਨਹੀਂ ਲੱਭਣੇ। ਹੁਣ ਤੇ ਜਰਾ ਸਸਤੇ ਆ, ਹੁਣ ਤੇ ਸਰਦਾ ਜਾਂਦਾ, ਮੁੜ ਕੇ ਕਿੱਥੋਂ? ਹੁਣ ਚੀਰੂੰਗੀ ਕਿ ਚੀਰਨੇ ਪੈਣੇ ਮੈਨੂੰ, ਆਪੇ ਧਰੂਗੀ ਫਿਰ।
ਐਵੇਂ ਮਾਤਾ ਤੇ ਬਸ ਭਾਸ਼ਣ ਕਰਦੀ ਰਹਿੰਦੀ ਆ। ਰੋਟੀਆਂ ਖਾਣਾ ਉਦੋਂ ਆਪ ਨਹੀਂ ਹਟਦੀ, ਸਬਜ਼ੀ ਦਾ ਕੌਲਾ ਭਰ ਕੇ ਬਹਿੰਦੀ ਆ। ਅਹੇ ਇੱਕੋ ਵਾਰ ਬਣਾ ਲਿਆ ਕਰ, ਕਿੰਨੀ ਤੇ ਬਣਾਈ ਸੀ, ਇੱਥੇ ਰਹਿੰਦੀ ਆ। ਕੀ ਕਰਾਂ ਦੱਸ ਮੈਂ, ਹੁਣ ਸਬਜ਼ੀ ਬਣਾਉਣੀ ਨਹੀਂ ਆ? ਹੁਣ ਤੇਰਾ ਮੇਰੇ ਘਰ ਵਾਲੇ ਨੇ ਕਰਜ਼ਾ ਕਾਹਦਾ ਚੁੱਕ ਲਿਆ ਵਾ, ਸਿਆਪੇ ਨੂੰ ਜਾਨ ਫੜੀ ਗਈ ਹੈ। ਜਰਾ ਕੁ ਮਾੜੀ ਜਿਹੀ ਜ਼ਿਆਦਾ ਚੀਜ਼ ਵਰਤ ਲਓ, ਇਹ ਕਰਜ਼ਾ ਕਿੱਦਾਂ ਉਤਰਨਾ ਵਾ, ਕਰਜ਼ਾ ਕਿੱਦਾਂ ਉਤਰਨਾ ਵਾ, ਇਹ ਤੇ ਜਾੜਾ ਕਰਦੀ ਹੈ ਤੇ ਜਾੜਾ ਕਰਦੀ ਹੈ। 24 ਘੰਟੇ ਬਸ ਤੂੰ ਤੂੰ ਮੈਂ ਮੈਂ ਲਾਈ ਹੁੰਦੀ ਹੈ। ਹਰ ਚੀਜ਼ 'ਚ ਨੋਕਾ ਟੋਕੀ, ਹਰ ਚੀਜ਼ 'ਚ ਨੋਕਾ ਟੋਕੀ। ਹਾਂ, ਚੰਗਾ ਹੋ ਗਿਆ ਮੈਂ ਕਿੱਟੀਆਂ ਕੁੱਟੀਆਂ ਤੇ ਜਾਣ ਲੱਗ ਪਈ, ਆਪਣੀਆਂ ਮੈਂ ਸਹੇਲੀਆਂ ਸਹੂਲੀਆਂ ਬਣਾ ਲਈਆਂ ਵਾਂ, ਘੜੀ ਟਾਈਮ ਪਾਸ ਤੇ ਹੋ ਜਾਂਦਾ ਉਹਨਾਂ ਕੋਲ ਜਾ ਕੇ। ਇੱਥੇ ਤੇ ਬਸ ਇਹਦੀ 24 ਘੰਟੇ ਬੁੜਬੁੜ ਸੁਣਦੇ ਰਹੋ। ਕੰਮ ਸਵੇਰ ਦਾ ਕੋਈ ਕੀਤਾ ਨਹੀਂ ਆ ਤੇ ਅੱਜ ਮੇਰਾ ਇਰਾਦਾ ਮਨੀਸ਼ਾ ਵੱਲੋਂ ਹੀ ਹੋ ਕੇ ਆਉਣੀ ਆ। ਕੱਲ ਆਖਣ ਡਈ ਸੀ, ਆਂਦੀ ਵੀ ਬ੍ਰਾਂਡ ਦੀਆਂ ਬੈੱਡ ਸ਼ੀਟਾਂ ਮੰਗਾਈਆਂ ਵਾਂ ਤੇ ਅੱਜ ਭਾਈ ਨੇ ਲੈ ਕੇ ਆਉਣੀਆਂ ਤੇ ਤੂੰ ਵੀ ਵੇਖ ਲਈ। ਜੇ ਮੈਨੂੰ ਪਸੰਦ ਆ ਗਈਆਂ ਤਾਂ ਮੈਂ ਚੁੱਪ ਕਰਕੇ ਚਾਰ ਪੰਜ ਚੁੱਕ ਲਿਆਉਣੀਆਂ। ਆਹ ਕੋਈ ਚਾਦਰਾਂ ਵਾ ਜਿਹੜੀਆਂ ਘਰੇ ਵਿਛਾਉਣ ਡਏ, ਅੰਤਰੀਆਂ ਕਿਸੇ ਨਾ ਕੰਮ ਦੀਆਂ। ਰਣਜੀਤ ਨੂੰ ਮੈਂ ਦੱਸਣਾ ਹੀ ਨਹੀਂ ਆ, ਪੈਸੇ ਤੇ ਮੈਨੂੰ ਫੜਾਉਂਦੇ ਹੀ ਆ। ਚੁੱਪ ਕਰਕੇ ਮੈਂ ਘਰ ਦਾ ਸਮਾਨ ਲਈ ਆਉਣਾ ਥੋੜਾ ਬਹੁਤਾ।
ਹੌਲੀ ਹੌਲੀ ਚੀਰ ਚੀਰ ਦਿੰਦੀ ਹੁਣ। ਚੀਰਨੇ ਤੇ ਪੈਣੇ ਹੁਣ ਮੈਨੂੰ, ਸਬਜ਼ੀ ਵੀ ਬਣਾਉਣੀ ਹੋਈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਕੀ ਕਰਦੇ ਪਏ ਹੋ?
ਵੇਖ ਲਾ, ਪਿਆਜ਼ ਡਈ ਚੀਰਨ, ਮੈਂ ਸਬਜ਼ੀ ਬਣਾਉਣੀ ਆ।
ਚਲੋ ਬਣਾਉਂਦੇ ਰਹੋ ਸਬਜ਼ੀ। ਹੋਰ ਠੀਕ ਠਾਕ ਹੋ?
ਠੀਕ ਠਾਕ।
ਤੇ ਭਾਬੀ ਕਿੱਥੇ ਹੈ?
ਭਾਬੀ ਵੀ ਇੱਥੇ ਹੀ ਆ, ਉੱਥੇ ਆਪਣੇ ਕਮਰੇ 'ਚ ਹੋਣੀ ਆ।
ਅੱਛਾ, ਚਲੋ ਮੈਂ ਉਹਨਾਂ ਨੂੰ ਮਿਲ ਕੇ ਆਉਂਦੀ ਹਾਂ। ਕੱਟੋ ਤੁਸੀਂ ਪਿਆਜ਼।
ਉਹ ਮੈਨੂੰ ਮਿਲੇ ਜ਼ਿਆਦਾ ਚਿਰ ਹੋ ਗਿਆ, ਤੂੰ ਬੜਾ ਚਿਰ ਹੋ ਗਿਆ ਆਈ ਨੂੰ।
ਤੁਸੀਂ ਪਿਆਜ਼ ਕੱਟੋਗੇ, ਮੇਰੀ ਅੱਖਾਂ 'ਚ ਪਾਣੀ ਆਊਗਾ, ਇਸ ਕਰਕੇ ਮੈਂ ਭਾਬੀ ਕੋਲ ਹੀ ਬੈਠੀ ਹਾਂ।
ਆ ਤੇ ਮਾਂ ਦੀਆਂ 'ਚ ਤੇ ਨਹੀਂ ਆਉਣਾ, ਤੇਰੀਆਂ 'ਚ ਹੀ ਆਉਣਾ ਨਾ, ਤੂੰ ਵੱਡੀ ਜੂ ਆ। ਮੇਰੇ ਕੋਲ ਕਿੱਥੇ ਭੈਣਾਂ ਬਹਿੰਦੀਆਂ, ਜੀ ਲੱਗਦਾ ਨਹੀਂ ਮੇਰੇ ਕੋਲ ਵੇਲਾ, ਉੱਠ ਕੇ ਚਲ ਗਈ ਉਹ। ਐ ਤੂੰ ਚੀਰੋ ਪਿਆਜ਼, ਦੱਸ ਕਿਤੇ ਮਾਂ ਨਾਲ ਵੀ 200 ਕਰ ਲਾ। ਹੈ ਤੇ ਮੇਰੀ ਧੀ ਆ, ਤੇ ਮੈਨੂੰ ਤਾਂ ਲੱਗਣ ਤੇ ਡਈ ਨਹੀਂ, ਮੈਨੂੰ ਤਾਂ ਲੱਗਦੀ ਜਿਆਦੀ ਉਹਦੀ ਕੁਛ ਲੱਗਦੀ ਆ। ਮੇਰੇ ਨਾਲ ਕੋਈ ਦੁੱਖ ਨਹੀਂ, ਕੋਈ ਸੁੱਖ ਨਹੀਂ। ਮੈਂ ਚੱਲੀ, ਭਾਬੀ ਕਿੱਥੇ ਆ? ਮਿੱਠੀਆਂ ਫਿੱਕੀਆਂ ਜੋ ਕਰਨੀਆਂ ਵਾ, ਮਾਂ ਨਾਲ ਨਹੀਂ ਨਾ ਹੋਣੀਆਂ। ਚਲੋ, ਇਸ ਤਰ੍ਹਾਂ ਕਰਦੇ ਧੀਆਂ ਪੁੱਤ ਜਦੋਂ ਵੱਡੇ ਹੋ ਜਾਣ, ਮਾਂ ਨੂੰ ਕੁਛ ਸਮਝਦੇ ਹੀ ਨਹੀਂ। ਚਲੋ, ਮੈਂ ਤੇ ਮਾਂ ਵਾਂ ਨਾ, ਮੈਨੂੰ ਤਾਂ ਯਾਰ ਮੇਰੀ ਧੀ ਆਈ ਆ, ਪਰ ਮੇਰਾ ਦੁੱਖ ਸੁੱਖ ਵੇਲਾ ਪੁੱਛਿਆ ਹੀ ਨਹੀਂ। ਘੜੀ ਬਹਿ ਤੂੰ, ਕੋਈ ਪੁੱਛ, ਕੋਈ ਰਾਜੀ, ਕੋਈ ਬਾਜੀ, ਕੋਈ ਗੱਲ, ਕੋਈ ਬਾਤ, ਉੱਠ ਕੇ ਚਲ ਗਈ ਆ। ਚਲੋ, ਜਾਣ ਦੋ, ਆਪਾਂ ਚੀਰਦੇ ਸਬਜ਼ੀ, ਤੜਕਾ ਤੁੜਕਾ ਲਾਉਂਦੇ ਆ। ਚਲੋ, ਮਿਲ ਲੈਂਦੇ ਭਰਜਾਈ ਨੂੰ, ਸਗੋਂ ਚਾਹ ਪਾਣੀ ਪੀਊਗੀ ਤੇ ਸ਼ਰਬਤ ਸ਼ਰਬਤ ਬਣਾਇਆ ਹੋਣਾ ਉਹਨੇ, ਕੀਤਾ ਕਿਤੇ ਘੁੱਟ ਮੈਨੂੰ ਵੀ ਦੇ ਦੇਣ।
Shammi ਨੂੰ ਤਾਂ ਦੱਸਿਆ ਹੋਣਾ ਫੋਨ ਤੇ ਵੀ ਮੈਂ ਆਉਣਾ ਵਾ। ਮੈਂ ਅੱਗੇ ਆਖਣ ਡਈ, ਪਤਾ ਨਹੀਂ ਫਰਿੱਜ 'ਚ ਕੀ ਕੱਢਣ ਡਈ ਹਰਿਆ ਹਰਿਆ, ਸ਼ਰਬਤ ਬਣਾਇਆ ਹੋਣਾ ਵਾ ਵੀ ਉਹਨੇ ਆਉਣਾ ਗੁਰਪ੍ਰੀਤ ਨੇ ਤੇ ਪਹਿਲਾਂ ਬਣਾ ਕੇ ਰੱਖਾਂ। ਚਲੋ ਨਹੀਂ ਦੱਸਦੀਆਂ ਤੇ ਨਾ ਹੀ ਪਤਾ, ਤਾਂ ਫਿਰ ਮੈਨੂੰ ਤਾਂ ਸੂਹ ਲੱਗ ਹੀ ਜਾਂਦੀ ਆ। ਰੱਖ ਲੈਣ, ਕਿੰਨਾ ਕੁ ਲੁਕਾ ਰੱਖਣਾ। ਚਲੋ।
ਭਾਬੀ, ਓ ਤੁਸੀਂ ਇੱਥੇ ਬੈਠੇ ਹੋ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ, ਵਧੀਆ ਵਧੀਆ। ਹੋਰ ਠੀਕ ਠਾਕ ਹੋ?
ਬਸ ਵਧੀਆ ਵਧੀਆ, ਤੂੰ ਸੁਣਾ?
ਇੰਜੋਏ ਕਰਦੇ ਪਏ ਲਾਈਫ?
ਲੈ ਹੋਰ ਵਧੀਆ।
ਲਾਏ ਬ੍ਰਾਂਡਡ?
ਤੂੰ ਹੀ ਤੇ ਲਾਇਆ ਸਾਨੂੰ ਇੰਜੋਏ ਤੇ।
ਤੁਸੀਂ ਕਹਿੰਦੇ ਪਏ ਸੀ ਲਿਆਣੀ ਹੈ ਬੈੱਡ ਸ਼ੀਟ ਵਗੈਰਾ, ਲੈ ਆਇਓ।
ਨਹੀਂ ਨਹੀਂ, ਬੈੱਡ ਸ਼ੀਟਾਂ ਤੇ ਲਿਆਉਣੀਆਂ। ਉਹਨੇ ਕਿਹਾ ਸੀ ਤੇ ਅੱਜ ਜਾਣਾ ਉਹਦੇ ਵੱਲ, ਸਹੇਲੀ ਤੇਰੀ ਵੱਲ।
ਹਾਲੇ ਲਿਆਣੀ। ਅੱਛਾ। ਹਾਂ, ਮੈਂ ਉਹੀ ਮੈਂ ਪੁੱਛਦੀ ਵੀ ਸੀ ਹਾਂ, ਮੈਂ ਕਿਹਾ ਭਾਬੀ ਜਾਣਗੇ ਤੇ ਪਤਾ ਲੱਗ ਜਾਏਗਾ।
ਅੱਜ ਜਾਣਾ ਆਖਣ ਡਈ ਸੀ। ਬੈੱਡ ਸ਼ੀਟਾਂ ਵਾਲਾ ਅੱਜ ਆਉਣਾ। ਹੋਰ ਤੂੰ ਸੁਣਾ, ਭਾਜੀ ਗਏ ਕੰਮ ਤੇ?
ਭਾਜੀ ਤੇ ਗਏ ਆ, ਤੁਹਾਨੂੰ ਕੋਈ ਗੱਲ ਕਰਨੀ ਸੀ। ਪਤਾ ਲੱਗਾ ਕੁਛ ਤੁਹਾਨੂੰ?
ਪਹਿਲੇ ਤੇ ਬਹਿ, ਮੈਂ ਚਾਹ ਪਾਣੀ ਲੈ ਕੇ ਆਵਾਂ। ਲਿਆਈ ਸ਼ਰਬਤ ਬਣਾ ਕੇ ਤੇਰੇ ਲਈ, ਬਹਿ ਜਾ।
ਆ ਗਏ ਹੋ।
ਲੈ ਗੁਰਪ੍ਰੀਤ, ਸ਼ਰਬਤ ਪੀ ਲਾ।
ਪੀ ਲੈਣੀ ਭਾਬੀ।
ਕੀ ਹੋਇਆ ਹੈ? ਕਲਪੀ ਕਾਹਤੋਂ ਪਈ ਆ?
ਮੈਂ ਯਾਰ ਮੈਂ ਤੇ ਕਲਪੀ ਹੋਈ ਆ, ਪਰੇਸ਼ਾਨ ਕੀਤਾ ਆ ਉਹਨਾਂ ਨੇ।
ਪਰੇਸ਼ਾਨ ਕੀਤਾ ਕਿੰਨਾ ਨੇ?
ਯਾਰ ਮੈਂ ਤੇ ਇੱਧਰ ਕੰਮ ਆਈ ਸਾਂ, ਥੋੜਾ ਸੂਟ ਦੇਣ ਗਈ ਸਾਂ ਮੈਂ।
ਅੱਛਾ ਅੱਛਾ, ਤੇ ਦੇ ਆਈ ਆ ਫਿਰ? ਕਿੱਥੇ ਦੇਣ ਗਈ ਸੂਟ?
ਜਿਹੜੀ ਨਵੀਂ ਬੁਟੀਕ ਨਹੀਂ ਖੁੱਲੀ, ਜਿਹੜੇ ਇਸ਼ਤਿਹਾਰ ਵੀ ਆਏ ਸੀ, ਤੁਹਾਨੂੰ ਦੱਸਿਆ ਤੇ ਸੀ ਮੈਂ।
ਅੱਛਾ, ਫੋਨ ਤੇ ਦੱਸਣੀ ਹੋਊਗੀ ਕੋਈ ਫਿਰ।
ਹਾਂ, ਉਹੀ। ਤੇ ਬੜੇ ਸੋਹਣੇ ਸੂਟ ਸੀਂਦੇ ਆ, ਤੇ ਮੈਂ ਕਿਹਾ ਚੱਲ ਮੈਂ ਵੀ ਹੋ ਕੇ ਆਨੀ ਵਾਂ ਉੱਥੇ।
ਅੱਛਾ ਅੱਛਾ, ਫਿਰ?
ਉਹੀ ਮੱਥੇ ਲੱਗ ਗਈਆਂ ਦੋਵੇਂ,
ਕੌਣ
ਦੀਦੀ ਤੇ ਉਹਨਾਂ ਦੀ ਸੱਸ।
ਹੈ? ਬੁਟੀਕ ਤੇ ਕੀ ਕਰਨ ਡਈਆਂ ਸੀ?
ਕੀ ਕਰਨਾ ਉਹਨਾਂ ਨੇ, ਬੈਠੀਆਂ ਹੋਈਆਂ ਸੀ, ਉਹੀ ਤੋਪੇ ਮਾਰਦੀਆਂ ਪਈਆਂ ਸੀ ਸੂਟਾਂ ਤੇ, ਤਰਪਾਈਆਂ ਕਰਦੀਆਂ ਪਈਆਂ ਸੀ। ਘਰ ਵੀ ਉਹਨਾਂ ਨੂੰ ਇਹੀਓ ਕੰਮ, ਬਾਹਰ ਵੀ ਇਹੀਓ ਕੰਮ।
ਵਧੀਆ ਹਾਈ ਫਾਈ ਬੁਟੀਕ ਸੀ?
ਬੁਟੀਕ ਤੇ ਵੀ ਭਾਬੀ ਬਹੁਤ ਵਧੀਆ ਸੀ।
ਹੈਂ?
ਹਾਂ, ਨਵਾਂ ਤੇ ਖੁੱਲਿਆ ਬੁਟੀਕ ਯਾਰ, ਬਹੁਤ ਸੋਹਣਾ ਬੁਟੀਕ ਹੈ। ਸ਼ੀਸ਼ੇ ਸ਼ੂਸ਼ੇ ਲੱਗੇ, ਏਸੀ ਲੱਗਾ ਆ।
ਫਿਰ ਤੇਰੀ ਗੱਲ ਹੋਈ ਉਹਨਾਂ ਨਾਲ? ਕੀ ਕਹਿੰਦੀਆਂ ਫਿਰ, ਤੇਰੀ ਗੱਲ ਹੋਈ?
ਗੱਲ ਕੀ ਹੋਣੀ ਹੈ, ਮੈਂ ਕਿਹਾ ਚੱਲ ਮੈਡਮ ਨੂੰ ਵੇਖਦੀ ਆ, ਹੋਣਗੇ ਮੈਡਮ।
ਹੂੰ ਹੂੰ ਹੂੰ।
ਮੈਡਮ ਤੇ ਹੈਗੇ ਨਹੀਂ ਸੀ, ਤੇ ਉਹ ਦੋਵੇਂ ਨਾ ਤਰਪਾਈਆਂ ਕਰਦੀਆਂ ਪਈਆਂ ਬਹਿ ਕੇ।
ਅੱਛਾ ਅੱਛਾ, ਲੈ ਫਿਰ ਤਰਪਾਈਆਂ ਲਈ ਰੱਖੀਆਂ ਹੀ ਉਹਨਾਂ ਨੇ।
ਤਰ
ਤੇ ਇੱਥੇ ਮੰਮੀ ਮੈਨੂੰ 2-3 ਦਿਨ ਪਹਿਲੇ ਪਤਾ ਕੀ ਕਹਿੰਦੀ?
ਹੋਰ ਕੀ,
ਆਂਦੀ ਉਹਨਾਂ ਨੇ ਬੁਟੀਕ ਲੈ ਲਈ ਹੈ ਨਵੀਂ ਤੇ ਆਹੋ ਨਵੀਂ
ਉਹਨਾਂ ਨੇ ਬੁਟੀਕ ਲੈ ਲਈ? ਉਹਨਾਂ ਦੀ ਕਿੱਥੋਂ ਔਕਾਤ ਹੈ ਇੰਨੀ ਹਾਈ ਫਾਈ ਬੁਟੀਕ ਦੀ?
ਆਂਦੀ ਨਵੀਂ ਬੁਟੀਕ ਲੈ ਲਈ ਆ ਇਹ ਵਿਮਲ ਨੇ ਸਾਡੀ ਨੇ, ਤੇ ਉਹਨੂੰ ਨਾ ਇਹ ਵਧਾਈ ਦੇ ਦੇ ਫੋਨ ਕਰਕੇ। ਅੱਛਾ, ਤਰਪਾਈਆਂ ਕਰਨ ਨੂੰ ਰੱਖੀਆਂ ਹੋਣੀਆਂ ਸੀ ਉੱਥੇ।
ਤੇ ਤਰਪਾਈਆਂ ਨੂੰ ਵੀ ਉਹਨਾਂ ਦੀ ਕੀ ਔਕਾਤ ਹੈ, ਉਹਨਾਂ ਦੀ ਕੀ ਔਕਾਤ ਹੈ ਉਹ ਬੁਟੀਕ ਦੀ?
ਤੇ ਭੁੰਜੇ ਬੈਠੀਆਂ ਸੀ ਕਿ ਕੁਰਸੀ ਦਿੱਤੀ?
ਯਾਰ ਕੁਰਸੀ ਤੇ ਬੈਠੀਆਂ, ਟੇਬਲ ਤੇ ਬੈਠੀਆਂ ਹੀ ਅਸੀਂ।
ਟੇਬਲ।
ਇੱਕ ਨੇ ਇੱਕ ਸੂਟ ਫੜਿਆ ਹੋਇਆ ਸੀ, ਦੂਜੀ ਨੇ ਦੂਜਾ ਸੂਟ ਫੜਿਆ ਹੋਇਆ ਸੀ।
ਅੱਛਾ, ਟੇਬਲ ਤੇ ਬੈਠੀਆਂ।
ਆਹੋ।
ਚੱਲ ਵਧੀਆ।
ਹਾਂ, ਤੇ ਮੈਂ ਹੁਣ ਕਿਤੇ ਉੱਥੇ ਜੈਂਟਸ ਵੀ ਬੈਠੇ ਸੀ।
ਤੇ ਤੂੰ ਨਹੀਂ ਆਪਣੇ ਕੱਪੜੇ ਦੇ ਆਉਣੇ, ਸਾਰੇ ਖਰਾਬ ਕਰ ਦੇਣੇ ਸੀ ਉਹਨਾਂ ਨੇ।
ਯਾਰ, ਮੈਂ ਇੰਨੀ ਸ਼ਦੈਣ ਨਹੀਂ ਵਾ, ਇੰਨੇ ਬ੍ਰਾਂਡਡ ਸੂਟ ਉਹਨਾਂ ਦੇਣੇ ਸੀ। ਤੁਸੀਂ ਕੀ ਸੋਚਦੇ ਹੋ?
ਫਿਰ ਮੰਮੀ ਵਿਚਾਰੀ ਦਾ ਮਨ ਰੱਖਣ ਲਈ ਨਾ ਵਿਮਲ ਨੇ ਬੋਲਿਆ ਹੀ ਝੂਠ। ਵਿਮਲ ਨੇ ਆਖਿਆ ਹੋਣਾ ਵਾ ਵੀ ਮੰਮੀ ਆਪਣੀ ਬੁਟੀਕ ਖਰੀਦ ਲਈ ਅਸੀਂ। ਇਹਨਾਂ ਨਹੀਂ ਪਤਾ ਵਿਚਾਰੀਆਂ ਨੌ ਸੱਸ ਤਰਪਾਈਆਂ ਕਰਦੀਆਂ ਫਿਰਦੀਆਂ ਉੱਥੇ ਥੱਲੇ ਬਹਿ ਕੇ ਟੇਬਲ ਦੇ।
ਬੜਾ ਬੁਰਾ ਹਾਲ, ਪਰ ਵੇਖ ਕੇ ਤੇ ਸ਼ਰਮ ਆ ਹੀ ਜਾਂਦੀ ਨਾ ਆਪਣੀ ਭੈਣ ਜਦੋਂ ਮੱਥੇ ਲੱਗੇ। ਸ਼ਰਮ ਤੇ ਮਾਰੀ ਮੈਨੂੰ ਤਾਂ ਉੱਥੇ ਤੱਪ ਚੜ ਗਿਆ।
ਤੈਨੂੰ ਤੇ ਚੜ ਗੁੱਸਾ ਗਿਆ ਨਾ। ਹਾਂ।
ਮੈਂ ਸੂਟ ਦੇ ਕੇ ਨਹੀਂ ਆਈ। ਮੈਂ ਕਿਹਾ ਇਹਨਾਂ ਨੇ ਇਹਨੂੰ ਬੇੜਾ ਗਰਕ ਕਰ, ਉਹਨਾਂ 100 150 ਤੋਂ ਵੱਧ ਸੂਟ ਥੋੜੀ ਸੀਨਾ ਹੁੰਦਾ।
ਹੋਰ
ਹਾਂ, ਮੁੜ ਕੇ ਮੈਡਮ ਨੇ ਵੀ ਇਹਨਾਂ ਨੂੰ ਹੀ ਦੇਣੇ ਆ, ਤਰਪਾਈਆਂ ਕਰਨ ਨੂੰ ਤੇ ਇਹਨਾਂ ਨੂੰ ਹੀ ਦੇਣੇ ਆ।
ਇਹਨਾਂ ਨੂੰ ਹੀ ਦੇਣੇ ਤਰਪਾਈਆਂ ਲਈ, ਅਗਲੀ ਪੈਸੇ ਦੇ ਕੇ ਉਹਨੇ ਰੱਖੀਆਂ ਵਾ ਨੇ ਦੇਣੇ ਨਹੀਂ ਹੋਰ ਦੱਸ।
ਆਹੋ, ਹੋਰ ਕਿਹਨੂੰ? ਆਹੋ। ਤੇ
ਹੁਣ ਤੇਰੇ ਹੁੰਦੇ ਮਹਿੰਗੇ ਸੂਟ ਬ੍ਰਾਂਡ ਦੇ, ਤੂੰ ਨਾ ਇਹੋ ਜਿਹੀ ਬੁਟੀਕ ਤੇ ਜਾ ਭੈਣਾ।
ਹੂੰ। ਯਾਰ, ਮੈਨੂੰ ਕੀ ਪਤਾ ਹੋਵੇ ਕਿ ਇਹ ਬੈਠੀਆਂ ਮੈਂ ਅੱਗੋਂ ਇਹਨਾਂ ਨੇ ਟੱਕਰ ਜਾਣਾ।
ਬੁਟੀਕ ਤੇ ਭੈਣਾ ਵਧੀਆ ਹੋਊਗੀ, ਇਹਨਾਂ ਨੇ ਬੇੜਾ ਗਰਕ ਕੀਤਾ ਹੋਣਾ ਬੁਟੀਕ ਦਾ ਕਰ ਕਰ ਤਰਪਾਈਆਂ।
ਆਹੋ, ਉਹਨੂੰ ਕੀ ਪਤਾ ਕਿ ਇਹੋ ਜਿਹੇ ਸੂਟ ਸੀ ਦੇਣਗੀਆਂ, ਮੁੜ ਕੇ ਜਣੇ ਖਣੇ ਕਸਟਮਰ ਵੀ ਉਹਦੇ ਖਰਾਬ ਕਰਨਗੇ ਵਿਚਾਰੀ ਦੇ।
ਨੀ ਮਾਤਾ ਸਾਡੀ ਤੇ ਅੱਧੀ ਸ਼ਦੈਣ ਆ, ਜਿਹਦੇ ਨੀ ਉਹਦੇ ਮਗਰ ਲੱਗ ਤੁਰਦੀ ਆ। ਮੈਨੂੰ ਐ ਆਖਣ ਡਈ, ਮੈਂ 2 ਕੁ ਮਿੰਟ ਸੋਚਿਆ, ਮੈਂ ਕਿਹਾ ਹੈ ਬੁਟੀਕ ਲੈ ਲਈ ਵਿਮਲ ਨੇ। ਫੇਰ ਮੈਨੂੰ ਪਤਾ ਸੀ, ਮੈਂ ਕਿਹਾ ਸ਼ਾਇਦ ਛੋਟੀ ਮੋਟੀ ਬੁਟੀਕ ਕਿਤੇ ਲੈ ਲਈ ਹੋਵੇ।
ਹੂੰ। ਨਹੀਂ ਭਾਬੀ, ਬੜੀ ਹਾਈ ਫਾਈ ਬੁਟੀਕ ਆ, ਉਹਨੇ ਕਿੱਥੋਂ ਲੈਣੀ ਐ ਇੰਨੀ?
ਹੈ ਇਹੋ ਤੇ ਗੱਲ ਸੀ।
ਹਾਂ।
ਲੈ ਫੜ ਸ਼ਰਬਤ ਪੀ, ਦਫਾ ਕਰ ਪਰੇ ਇਹਨਾਂ ਨੂੰ।
ਉਹਨੂੰ ਦੇ ਐਵੇਂ ਮੂਡ ਹੀ ਖਰਾਬ ਕਰਤਾ। ਇੱਕ ਤਾਂ ਟਾਈਮ ਵੇਸਟ ਹੋ ਗਿਆ ਮੇਰਾ, ਹੁਣ ਸੂਟ ਮੈਂ ਰੱਖ ਆਈ ਆ, ਸੂਟ ਘਰ 'ਚ ਹੀ ਪਏ ਆ।
ਤੈਨੂੰ ਮੈਂ ਬੁਟੀਕ ਦੱਸਦੀ ਹਾਂ, ਮੈਂ ਦੱਸਦੀ ਹਾਂ, ਮੈਂ ਬੁਟੀਕ ਦੱਸਦੀ ਹਾਂ ਤੈਨੂੰ, ਤੇ ਤੂੰ ਉੱਥੇ ਕੱਪੜੇ ਸੀਨੇ ਦੇ ਆ, ਠੀਕ ਹੈ?
ਹੂੰ। ਠੀਕ ਆ।
ਹਾਂ, ਬਹੁਤ ਹਾਈ ਫਾਈ ਬੁਟੀਕ ਹੈ। ਮੈਂ ਦੱਸਦੀ ਤੈਨੂੰ।
ਠੀਕ ਹੈ।
ਹੁਣ ਮੈਂ ਕਿੱਟੀ ਤੇ ਨਹੀਂ ਜਾਣ ਲੱਗ ਪਈ, ਤੂੰ ਹੀ ਦੱਸਿਆ ਸੀ।
ਹੂੰ। ਆਹੋ।
ਤੇ ਉਹ ਜਿਹੜੀ ਆਈ ਨੀ ਮਨੀਸ਼ਾ ਦੀ ਕੱਲ ਭੈਣ ਆਈ ਸੀ, ਉਹ ਤੈਨੂੰ ਵੀ ਨੀ ਕਦੀ ਮਿਲੀ ਬੰਬੇ ਤੋਂ।
ਅੱਛਾ। ਅੱਛਾ, ਤੁਹਾਨੂੰ ਮਿਲੀ ਹੈ?
ਹਾਂ, ਉਹ ਇੱਥੇ ਕੱਪੜੇ ਲੈ ਕੇ ਸੀਨੇ ਦਿੰਦੀ, ਉਹ ਬੁਟੀਕ ਦਾ ਮੈਨੂੰ ਪਤਾ ਵਾ। ਤੈਨੂੰ ਮੈਂ ਉਹ ਬੁਟੀਕ ਦੱਸੂਗੀ, ਤੂੰ ਉੱਥੇ ਜਾਈ।
ਹੂੰ।
ਸਵਾਈ ਪਤਾ ਕਿੰਨੀ ਓ?
ਕਿੰਨੀ ਆ?
ਇੱਕ ਸੂਟ ਦੀ 1300-1300 ਸਵਾਈ ਓ।
ਫਿਰ ਕੀ ਹੋ ਗਿਆ ਭਾਬੀ, ਇੰਨਾ ਤੇ ਚੱਲਦਾ ਹੀ ਹੈ।
ਆਹੋ, ਤੁਸੀਂ ਤੇ ਚੱਲਦਾ ਹੀ ਆ।
ਜਿੱਥੋਂ ਪਹਿਲੇ ਮੈਂ ਸੂਟ ਦਿੰਦੀ ਸੀ ਨਾ, ਉਹ ਤੇ 1500 ਸੀ।
ਮੇਰਾ ਤੇ ਆਪ ਐਰਕਾ ਇਰਾਦਾ ਵਾ, ਮੇਰਾ ਵੀ ਇਰਾਦਾ ਵਾ ਐਰਕਾ ਵੀ ਮੈਂ ਦੋ ਤਿੰਨ ਸੂਟ ਉੱਥੇ ਸੀਨੇ ਦੇਵਾਂ।
ਹੂੰ।
ਹਾਂ, ਮੇਰੇ ਕੋਲ ਪੈਸੇ ਪਏ ਆ।
ਅੱਜ ਕੱਲ ਤੇ ਤੁਹਾਡੇ ਕੋਲ ਪੈਸੇ ਹੀ ਪੈਸੇ ਆ।
ਲੈ ਪੈਸੇ ਹੀ ਪੈਸੇ ਤੇ ਮੈਂ ਵੀ ਦੋ ਤਿੰਨ।
ਤੁਸੀਂ ਤੇ ਰਾਣੀ ਬਣੇ ਹੋਏ ਹੋ।
ਮੇਰੀ ਗੱਲ ਸੁਣ, ਹੌਲੀ ਬੋਲ, ਮਾਤਾ ਨੂੰ ਨਾ ਪਤਾ ਲੱਗ ਜੇ, ਮੇਰੇ ਦੁਆਲੇ ਹੋ ਜਾਣਾ ਈ ਉਹਨੇ ਆਣ ਕੇ।
ਹੋਰ ਕੀ।
ਦੋ ਤਿੰਨ ਸੂਟ ਮੈਂ ਉੱਥੇ ਸਵਾਉਣੇ ਐਰਕਾ 1300-1300 ਸਵਾਈ ਦੇ ਕੇ।
ਹਾਂ, ਵੇਖਣਾ, ਹਾਂ, ਪਤਾ ਤੇ ਲੱਗੇ ਕਿਹੜੇ ਹੀਰੇ ਮੋਤੀ ਲਾਂਦੀ, ਤੁਹਾਨੂੰ ਤੇ ਪਤਾ ਲੱਗੇ ਨਾ।
ਵੇਖਣਾ ਭਲਾ 1300 ਚ ਕੀ ਲਾਉਂਦੀ ਆ।
ਮੈਂ ਤਾਂ ਸਵਾਂਦੀ ਰਹਿੰਦੀ, ਮੈਨੂੰ ਤਾਂ ਚਲੋ ਪਤਾ, ਮੈਨੂੰ ਤਾਂ ਫਿਟਿੰਗ।
ਹੋਰ ਵੇਖੀ ਤੇ ਕਮੀਜ਼ ਦੀ ਕਿਤੇ ਫਿਟਿੰਗ ਵੇਖੀ ਤੂੰ ਕਿੱਡੀ ਸੋਹਣੀ ਆਉਂਦੀ।
ਚਲੋ ਤੁਹਾਡੀ ਸ਼ਰਬਤ ਪੀ ਲੈਣਾ ਸੀ ਤੁਸੀਂ ਵੀ।
ਨਹੀਂ, ਮੈਂ ਹੁਣੇ ਰੋਟੀ ਖਾਧੀ।
ਫੇਰ ਹੁਣ ਹੋਰ ਸੁਣਾਓ।
ਚੰਗਾ ਹੋ ਗਿਆ ਵਾਲ ਵਾਲ ਬਚ ਗਈ ਆ ਕਿ ਸੂਟ ਖਰਾਬ ਨਹੀਂ ਕਰਾ ਲਏ।
ਬੇੜਾ ਗਰਕ ਕਰਵਾਉਣਾ ਇਹਨਾਂ ਕੋਲ।
ਮਾਤਾ ਨੂੰ ਮਿਲ ਆਈ ਆ?
ਮੰਮੀ ਪਿਆਜ਼ ਆਲੂ ਕੱਟਦੇ ਪਏ ਸੀ, ਮੈਂ ਨਹੀਂ, ਮੇਰੇ ਕੋਲ ਉੱਥੇ ਥੋੜੀ ਬੈਠਾ ਜਾਂਦਾ।
ਹਾਂ, ਨਹੀਂ ਪਿਆਜ਼ ਆਲੂ ਕੀ ਕਰਨੇ ਭੈਣਾ, ਚਿੜਚਿੜ ਬੜਾ ਕਰਦੀ ਸਬਜ਼ੀ ਤੋਂ।
ਹੁਣ ਮੈਂ ਰਾਤੀ ਸਬਜ਼ੀ ਬਣਾਈ ਤੇ ਗੁਰਪ੍ਰੀਤ ਆਪੇ ਤੈਨੂੰ ਪਤਾ ਖੁੱਲੀ ਸਬਜ਼ੀ ਰੋਟੀ ਖਾਂਦੀ ਮੰਮੀ, ਤੂੰ ਤੇ ਇੱਥੇ ਹੀ ਰਹੀ ਆ।
ਉਹ ਤੇ ਮੰਮੀ ਦੀ ਸ਼ੁਰੂ ਤੋਂ ਆਦਤ ਹੈਗੀ, ਮੰਮੀ ਨੇ ਕੋਲਾ ਭਰ ਕੇ ਬਹਿ ਜਾਣਾ ਸਬਜ਼ੀ ਲੈਣ, ਰੁੱਖੀ ਵੀ ਖਾਈ ਜਾਣੀ, ਫੁਲਕੇ ਇਹਨਾਂ ਤੇ ਬਾਅਦ ਚ ਖਾਣੀ, ਰੁੱਖੀ ਵੀ ਖਾਂਦੇ ਆ।
ਆਦਤ ਹੈਗੀ ਨਾ। ਤੇ ਮੈਨੂੰ ਕਹਿੰਦੀ ਭੈਣਾ, ਮੈਨੂੰ ਕਹਿੰਦੀ ਅਸੀਂ ਸਵੇਰੇ ਫੇਰ ਸਬਜ਼ੀ ਬਣਾਉਣੀ ਆ, ਰਾਤੀ ਸਬਜ਼ੀ ਇਹ ਵੱਧ ਬਣਾ ਲੈਂਦੀ।
ਅੱਛਾ।
ਮੈਂ ਕਿਹਾ ਮੰਮੀ, ਮੈਂ ਤਾਂ ਖੁੱਲੀ ਬਣਾਈ ਆ ਤੇ ਤੁਸੀਂ ਟਿਕਣ ਕਿੱਥੇ ਦਿੰਦੇ ਜੇ ਐ?
ਹੂੰ। ਤੇ ਚੰਗਾ ਕੀਤਾ ਤੁਸੀਂ ਆਹੋ, ਇਹ 'ਚ ਕਿਹੜੀ ਗੱਲ ਹੈ?
ਤੇ ਹੁਣ ਮੈਂ ਸਵੇਰੇ ਬਣਾਉਣੀ ਨਹੀਂ ਦੱਸ ਫੇਰ। ਆਂਦੀ ਤੂੰ ਕਿਲੋ ਗੰਢੇ ਪਾਏ, ਕਿਲੋ ਆਲੂ ਪਾਏ ਆ, ਤੂੰ ਜਾੜਾ ਬੜਾ ਕਰਦੀ ਆ।
ਤੇ ਤੜਕਾ ਹੀ ਨਾ ਲੱਗ ਤੇ ਤੜਕਾ ਨਾ ਸਬਜ਼ੀ ਨੂੰ ਚੱਜ ਦਾ ਲੱਗੇ ਤੇ ਫਾਇਦਾ ਕੀ? ਪਿਆਜ਼ ਟਮਾਟਰ ਤੋਂ ਬਿਨਾਂ ਸਬਜ਼ੀ ਕਿਹੜੀ ਬਣਦੀ ਹੈ?
ਕਹਿੰਦੀ ਤੂੰ ਜਾੜਾ ਕਰਦੀ ਆ, ਮੇਰੇ ਮੁੰਡੇ ਨੂੰ ਤੂੰ ਰੋਲਤਾ ਫਲਾਣ ਢੀਂਗ। ਲੈ ਮੈਂ ਮੁੰਡੇ ਨੂੰ ਗਾੜੀ ਤੋਰਨ ਦੀ ਕੋਸ਼ਿਸ਼ ਕਰ,
ਮੁੰਡਾ ਆ, ਉਹਨਾਂ ਨੂੰ ਕੀ ਪਤਾ ਹੋਵੇ, ਉਹੀ ਨਾ।
ਦਿਮਾਗ ਹੀ ਖਰਾਬ ਕੀਤਾ ਬੁੱਢੜੀ ਨੇ। ਕੀ ਕਰੇ ਬੰਦਾ, ਹੁਣ ਗੁਜ਼ਾਰਾ ਤੇ ਕਰਨਾ ਵਾ ਨਾ।
ਉਹਨਾਂ ਨੂੰ ਆਦਤ ਹੋਈ ਨਾ ਇੱਕ ਪਿਆਜ਼ ਇੱਕ ਟਮਾਟਰ ਪਾਉਂਦੇ ਆ ਸ਼ੁਰੂ ਤੋਂ, ਉਹਨਾਂ ਨੂੰ ਉਹੀ ਆਦਤ ਆ ਨਾ, ਹੌਲੀ ਹੌਲੀ ਚੇਂਜ ਹੋਣਗੇ ਉਹ ਵੀ।
ਹੁਣ ਹੌਲੀ ਹੌਲੀ ਆ।
ਭਾਬੀ, ਇੱਕ ਗੱਲ ਦੱਸੋ, ਕਿੱਟੀ ਦਾ ਮਜ਼ਾ ਆਇਆ ਕਿ ਨਹੀਂ ਮਜ਼ਾ ਆਇਆ ਤੁਹਾਨੂੰ?
ਬੜਾ ਮਜ਼ਾ ਆਇਆ ਗੁਰਪ੍ਰੀਤ ਮੈਨੂੰ। ਤੈਨੂੰ ਪਤਾ ਮੈਂ ਕਦੀ ਕਿੱਟੀ ਤੇ ਨਹੀਂ ਗਈ, ਪਹਿਲੀ ਵਾਰ ਮੈਂ ਤੇਰੇ ਕਹਿਣ ਤੇ ਕਿੱਟੀ ਤੇ ਗਈ ਆ। ਇੰਨਾ ਮਜ਼ਾ ਆਇਆ ਨਾ, ਇੰਨਾ ਮਜ਼ਾ ਆਇਆ।
ਹਾਂ, ਕਿੰਨਾ ਇੰਜੋਏ ਕੀਤਾ ਤੁਸੀਂ?
ਇਸੇ ਭੱਜ ਨਾਲ ਵੇਖ ਲਾ ਮੈਂ ਸੋਹਣੇ ਸੋਹਣੇ ਕੱਪੜੇ ਪਾਉਣ ਲੱਗ ਪਈ ਆ, ਐਨਕਾਂ ਲਾਉਣ ਲੱਗ ਪਈ ਆ, ਹੀਲਾਂ ਵਾਲੀਆਂ ਜੁੱਤੀਆਂ ਪਾਉਣ ਲੱਗ ਪਈ ਆ, ਹੈ ਬ੍ਰਾਂਡਡ ਚੀਜ਼ਾਂ ਘਰ ਚ ਲਿਆਉਣ ਲੱਗ ਪਈ ਆ। ਹੁਣ ਵੇਖੀ ਮੈਂ ਸੂਟ ਵੀ ਵੱਡੀ ਦੁਕਾਨ ਤੇ ਦੇਣੇ ਸੀਨੇ, ਜਿੱਥੇ 1300-1300 ਸਵਾਈ ਆ। ਦੱਸਤਾ ਨਾ ਤੈਨੂੰ ਮੈਂ।
ਹਾਂ, ਦੱਸਿਆ ਤੇ ਹੈਗਾ ਤੁਸੀਂ, ਪਤਾ ਲੱਗਦਾ ਹੁਣ ਵੱਡੇ ਬੰਦਿਆਂ 'ਚ ਉੱਠਣ ਬੈਠਣਾ ਆ ਗਿਆ ਤੁਹਾਨੂੰ ਵੀ ਕਿ ਨਹੀਂ?
ਲੈ ਤੇਰੇ ਤੋਂ ਜ਼ਿਆਦਾ ਲੱਗ ਪਈ ਆ ਮੈਂ, ਭਾਵੇਂ ਤੂੰ ਗੁੱਸਾ ਹੀ ਕਰੇ।
ਹੋਰ ਕੀ, ਲੋ ਫੇਰ ਕਿਆ, ਮੇਰੀ ਭਾਬੀ ਹੋ।
ਚੱਲ ਵਧੀਆ, ਤੂੰ ਹੀ ਸਿਖਾਇਆ ਸਾਰਾ ਕੁਝ, ਬਹੁਤ ਬਹੁਤ thank you ਤੇਰਾ।
ਚਲੋ ਹੋਰ ਸੁਣਾਓ। ਲੋ ਮੰਮੀ ਵੀ ਆ ਗਏ।
ਇਹਨੂੰ ਨਾ ਕੋਈ ਸਵਾਦ ਦੀ ਮੱਤ ਨਾ ਦਵੀਂ, ਇਹਨੂੰ ਪੁੱਠੀਆਂ ਹੀ ਗੱਲਾਂ ਸਮਝਾ ਚੰਗਾ।
ਆ ਜਾਓ ਮੰਮੀ ਜੀ।
ਜੋ ਤੇਰੇ ਚ ਮੱਤ ਉਹ ਇਹਨੂੰ ਦੇਈ ਜਾਨੀ ਆ। ਤੂੰ ਤੇ ਵਿਗੜੀ ਨਾਲ ਉਹਨੂੰ ਵਿਗਾੜਤਾ ਤੂੰ।
ਇਹ ਕਿਹੜੀ ਮਾੜੀ ਮੱਤ ਹੈ?
ਚੰਗੀ
ਭਾਬੀ ਨੂੰ ਮੈਂ ਇਹੀ ਕਿਹਾ ਬਾਹਰ ਅੰਦਰ ਜਾਇਆ ਕਰੋ, ਇਹ 'ਚ ਕਿਹੜੀ ਮਾੜੀ ਮੱਤ ਹੈ?
ਨੀ ਭੈਣਾ, ਅੱਗੇ ਤੋਂ ਘਰ ਦਾ ਕਰਦੀ ਸੀ ਕੰਮ ਮੇਰੇ ਨਾਲ, ਤੇ ਤੂੰ ਪੁੱਠੀਆਂ ਮੱਤਾਂ ਦੇ ਦੇ ਤੈਨੂੰ ਵਿਗਾੜ ਹੀ ਘੱਤਿਆ।
ਬਸ ਗੱਲ ਤੇ ਆ ਵਾ ਵੀ ਜੇ ਮੈਂ 2 ਮਿੰਟ ਕਿਤੇ ਚੱਲ ਜੰਨੀ ਆ ਤੇ ਕੰਮ ਤੁਹਾਨੂੰ ਕਰਨਾ ਪੈਂਦਾ। ਆਹ ਲੈਣ ਤੇ ਆਓ ਨਾ ਤੇ ਤੁਹਾਨੂੰ ਪੈਂਦਾ ਸਾੜਾ ਵੀ ਇਹ ਕਿੱਟੀ ਤੇ ਚਲ ਗਈ ਤੇ ਬਾਜ਼ਾਰ ਚਲ ਗਈ ਆ ਤੇ ਕੋਈ ਚੀਜ਼ ਲੈਣ ਚਲ ਗਈ ਆ। ਹੁਣ ਕੰਮ ਜੋ ਤੁਹਾਨੂੰ ਮਾੜਾ ਮੋਟਾ ਕਰਨਾ ਪੈਂਦਾ। ਮੰਮੀ ਇਦਾਂ ਨਹੀਂ ਕਰੀਦਾ ਹੁੰਦਾ, ਹੱਥ ਹਿਲਾ ਲਈਦਾ ਹੁੰਦਾ ਵਾ। ਆ ਸਰੀਰ ਕਿੱਥੇ ਖੜਨਾ ਜੇ, ਇਹਨੂੰ ਜਿੰਨਾ ਵਾਹੋਗੇ ਓਨਾ ਚੰਗਾ ਵਾ।
ਮੈਂ ਤਾਂ ਭੈਣਾ ਹੱਥ ਹਿਲਾ ਲੈਣੀ, ਪਰ ਜਿਹੜੇ ਤੂੰ ਕੰਮ ਫੜੇ ਆ ਨਾ ਉਹ ਮਾੜੇ ਈ। ਗੁਰਪ੍ਰੀਤ, ਚੰਗੀ ਤੂੰ ਮੇਰੀ ਧੀ ਆ, ਉੱਥੇ ਕਿਤੇ 10 ਮਿੰਟ ਮੇਰੇ ਲਾਗੇ ਪੁੱਤ ਬੈਠੀ ਨਹੀਂ, ਭੁੜਕ ਕੇ ਆਏ ਨੂੰ ਆ ਗਈ। ਕਿਤੇ ਬਹਿਨੂ ਮਾਂ ਦਾ ਦੁੱਖ ਸੁੱਖ ਸੁਣਦੀਆਂ, ਪਰ ਤੂੰ ਕੀ ਬਹਿਣਾ ਵਾ? ਆ ਮੇਰੀ ਚੰਗੀ ਭਲੀ ਨੂੰਹ ਸੀ, ਸਾਰਾ ਘਰ ਦਾ ਕੰਮ ਧੰਦਾ ਕਰਦੀ, ਸਾਰਾ ਹੀ ਕੰਮ ਸਾਂਭਿਆ ਸੀ ਇਹਨੇ। ਭੈਣਾ ਤੂੰ ਤੇ ਇਹਨੂੰ ਵਿਗਾੜ ਹੀ ਦਿੱਤਾ, ਪੁੱਠੀਆਂ ਮੱਤਾਂ ਦਿੰਨੀ ਆ। ਤੂੰ ਤੇ ਆਪਣੇ ਪੁੱਤ ਘਰ ਭਰਾ ਦਾ ਘਰ ਬਰਬਾਦ ਕਰਨ ਡਈ ਆ। ਅੱਗੇ ਮੇਰੀ ਸੇਵਾ ਕਰਦੀ, ਕੰਮ ਧੰਦਾ ਕਰਦੀ ਸੀ, ਹੁਣ ਤੇ ਤੇਰੇ ਆਖੇ ਲਾ ਕੇ ਉਹ ਤੇ ਭੈਣਾ ਕੱਖ ਕਰਦੀ ਨਹੀਂ, ਉਹ ਕਿੱਟੀਆਂ ਕੁੱਟੀਆਂ ਵੱਲ ਜਾਣ ਡੈ ਪਈ ਆ।
ਤੂੰ ਤਾਂ ਮੈਨੂੰ ਲੱਗਣ ਦੀ ਮੇਰੀ ਧੀ ਨਹੀਂ। ਇਹਦੋਂ ਚੰਗਾ ਤੂੰ ਇੰਨੀ ਪੁੱਠੀ ਮੱਤ ਦੇਣੀ ਹੈ ਨਾ ਤੇ ਆਇਆ ਹੀ ਨਾ ਕਰ।
ਕਿਉਂ ਨਾ ਆਇਆ ਕਰੇ ਮੰਮੀ? ਇੱਥੇ ਤੁਹਾਡਾ ਰਾਜ ਨਹੀਂ ਚੱਲਣਾ, ਇੱਥੇ ਮੇਰਾ ਵੀ ਚੱਲਣਾ ਵਾ ਹੁਣ। ਮੈਂ ਵੀ ਇਸ ਘਰ ਦੀ ਨੂੰਹ ਆ। ਗੁਰਪ੍ਰੀਤ, ਇਹ ਤੇਰਾ ਘਰ ਆ, ਤੂੰ 24 ਘੰਟੇ ਭਾਵੇਂ ਇੱਥੇ ਆ।
ਮੰਮੀ ਨੂੰ ਕੀ ਪਤਾ ਨਾਲੇ ਮਾਡਰਨ ਜ਼ਮਾਨਾ ਮੰਮੀ, ਅੱਜ ਕੱਲ੍ਹ ਸਾਰੇ ਕਿੱਟੀਆਂ ਤੇ ਜਾਂਦੇ ਆ।
ਜਿੰਨੇ ਦਿਨ ਮਰਜ਼ੀ ਰਹਿ। ਕਦੀ ਕੋਈ ਮਾਂ ਨਹੀਂ ਮੈਂ ਵੇਖੀ ਵੀ ਧੀ ਨੂੰ ਇਦਾਂ ਕਹਿੰਦੀ ਵੀ ਘਰ ਨਾ ਆਇਆ ਕਰ।
ਹਾਂ ਜਿਹੜਾ
ਤੇ ਮਾਡਰਨ ਜ਼ਮਾਨਾ ਵਾ ਤੇ ਕੰਮ ਵੀ ਕਰੋ ਨਾ ਕਰਦਾ।
ਚਲੋ ਘਰ ਦਾ ਵੀ ਕਰਦੇ ਆ, ਜਿੰਨਾ ਹੁੰਦਾ ਕਰਦੇ ਹੀ ਆ, ਥੋੜਾ ਤੁਸੀਂ ਵੀ ਕੋਲੋਂ ਕਰਾ ਦਿਆ ਕਰੋ ਫਿਰ।
ਤੂੰ ਤੇ ਭੈਣਾ ਪਹਿਲੇ ਦਿਨੋਂ ਨਹੀਂ ਕੀਤਾ। ਤੂੰ ਤੇ ਬਾਹਰੋਂ ਖਾਣੀ ਹੋਟਲਾਂ ਤੋਂ, ਅਸੀਂ ਤੇ ਚੰਗਾ ਭਲਾ ਆਪਣਾ ਕੰਮ ਚਲਾਉਣ ਡਏ ਆਂ। ਸਾਡਾ ਨਹੀਂ ਭੈਣ ਇਸ ਤਰ੍ਹਾਂ ਸਰਨਾ। ਅਸੀਂ ਕਰਜ਼ਾ ਬੜਾ ਚੁੱਕਿਆ। ਮੇਰੀ ਨੂੰਹ ਸਿਆਣੀ ਆ, ਉਹਨੂੰ ਨਾ ਇਸ ਤਰ੍ਹਾਂ ਵਿਗਾੜ। ਅਸੀਂ ਕਿਸ਼ਤ ਵੀ ਲਾਉਣੀ ਆ, ਅਸੀਂ ਇਹ ਥੋੜਾ ਕਿੱਟੀਆਂ ਤੇ ਚਾਦਰਾਂ ਨਵੀਆਂ ਤੇ 1500-1500 ਦੇ ਸੂਟ ਸਵਾਈ, ਤੂੰ ਤੇ ਹੋਰ ਹੀ ਕੰਮ ਨੂੰ ਦੇਣ ਡਈ।
ਉਹ ਵੀ ਲੱਥ ਜੂਗਾ, ਜਿਹੜੀ ਕਿਸ਼ਤ ਆਉਂਦੀ ਉਹ ਵੀ ਲੱਥ ਜੂਗੀ, ਐਨੀ ਟੈਨਸ਼ਨ ਨਾ ਲਓ ਤੁਸੀਂ।
ਜਿੱਥੇ ਤੇਰੇ ਵਰਗੀਆਂ ਧੀਆਂ ਹੋਣ ਨਾ ਭੈਣਾ, ਕਰਜ਼ਾ ਉਤਰਦਾ ਨਹੀਂਗਾ, ਸਗੋਂ ਚੜ ਜਾਂਦਾ ਵਾ, ਜਿਸ ਤਰ੍ਹਾਂ ਦੀਆਂ ਤੂੰ ਮੱਤਾਂ ਦੇਣ ਡਈ ਆ।
ਚਲੋ ਭਾਬੀ, ਮੰਮੀ ਨੇ ਮੈਨੂੰ ਜਦੋਂ ਆਵਾਂ ਨਾ ਗੱਲਾਂ ਹੀ ਸੁਣਾਉਂਦੇ ਰਹਿੰਦੇ ਆ। ਮੈਂ ਨਾ ਇੱਥੇ ਨਹੀਂ ਹੁਣ ਆਉਣਾ ਕਰਨਾ, ਜੇ ਤੁਹਾਡਾ ਜੀ ਕਰਦਾ ਨਾ ਤੇ ਮੈਨੂੰ ਉੱਥੇ ਆ ਕੇ ਮਿਲ ਜਾਇਆ ਕਰੋ।
ਗੁਰਪ੍ਰੀਤ, ਏਦਾਂ ਨਾ ਕਰ ਤੂੰ, ਇਹ ਤੇਰਾ ਘਰ ਆ, ਤੂੰ ਜਦੋਂ ਮਰਜ਼ੀ ਇੱਥੇ ਆ। ਮੰਮੀ ਦੀ ਕਿਹੜੀ ਗੱਲ ਆ, ਮੰਮੀ ਤੇ ਐਵੇਂ ਬੋਲਦੇ ਰਹਿੰਦੇ ਬਸ।
ਮੈਂ ਕੋਈ ਤੁਹਾਨੂੰ ਮਾੜੀ ਮੱਤ ਦਿੱਤੀ ਹੈ?
ਆਹੋ, ਤੇਰੇ ਕਰਕੇ ਤੇ ਅਸੀਂ ਪਤਾ ਨਹੀਂ ਕਿੱਥੋਂ ਕਿੱਥੇ ਚੱਲ ਜਾਣਾ ਵਾ।
ਭਾਬੀ, ਮੰਮੀ ਦੀ ਨਾ ਇੱਕੋ ਹੀ ਧੀ ਹੈ, ਵਿਮਲ, ਗਰੀਬ।
ਗੁਰਪ੍ਰੀਤ, ਗੱਲ ਤੇ ਸੁਣ। ਮੰਮੀ,
ਕਿੱਡਾ ਸਾੜ ਸੁੱਟ ਕੇ ਗਈ ਵਿਮਲ।
ਹੱਦ ਆ ਤੁਹਾਡੇ ਵਾਲੀ। ਕੁਝ ਤੇ ਬੋਲਣ ਲੱਗੇ ਸੋਚਿਆ ਸਮਝਿਆ ਕਰੋ। ਜਿੱਦਾਂ ਦੀ ਤੁਹਾਡੀ ਉਹ ਕੁੜੀ ਆ ਨਾ ਜਿਹਦੀ ਇੰਨੀ ਹੈਲਪ ਕਰਦੇ ਜੇ, ਉਦਾਂ ਦੀ ਆਹ ਕੁੜੀ ਆ।
ਉਹਨੇ ਕਦੀ ਤੈਨੂੰ ਮਾੜੀ ਮੱਤ ਨਹੀਂ ਦਿੱਤੀ, ਇਹ ਤੇ ਜਦੋਂ ਆਉਂਦੀ ਤੈਨੂੰ ਪੁੱਠੀਆਂ ਗੱਲਾਂ ਹੀ ਸਿਖਾਉਂਦੀ ਆ।
ਮੰਮੀ ਕਿਹੜੀ ਮਾੜੀ ਮੱਤ ਦੇਂਦੀ ਆ? ਉਹਨੇ ਸਾਨੂੰ ਪਤਾ ਨਹੀਂ ਕਿੱਥੋਂ ਕਿੱਥੇ ਪਹੁੰਚਾ ਦੇਣਾ ਵਾ। ਸਾਡੇ ਵਾਸਤੇ ਪਤਾ ਕੀ ਕੀ ਕਰਨ ਡਈ ਆ। ਆ ਸਾਰਾ ਕੁਝ ਮੈਨੂੰ ਉਹ ਹੀ ਤੇ ਦੱਸਣ ਡਈ ਆ, ਮੈਨੂੰ ਤੇ ਧੇਲੇ ਦਾ ਪਤਾ ਨਹੀਂ। ਮੈਂ ਤੇ ਇੱਥੇ ਝਾੜੂ ਫੇਰ ਲਾ, ਰੋਟੀਆਂ ਬਣਾ ਲਾ, ਭਾਂਡੇ ਮਾਂਜ ਲਾ, ਇਹੋ ਕੁਝ ਕਰਦੀ ਸੀ।
ਇਹ ਤਾਂ ਵਕਤ ਹੀ ਦੱਸੂ ਨਾ ਕਿੱਥੋਂ ਦੀ ਕਿੱਥੇ ਤੱਕ ਪਹੁੰਚਾਉਂਦੀ ਆ ਤੈਨੂੰ। ਠੀਕ ਪੁੱਤ, ਤੂੰ ਕਹਿੰਨੀ ਆ ਵੀ ਕਿੱਥੋਂ ਤੱਕ ਕਿੱਥੋਂ ਤੱਕ ਪਹੁੰਚਾਉਣਾ ਤੈਨੂੰ। ਪੁੱਤ, ਨਾ ਉਹਨੇ ਆਪਣੀ ਸੱਸ ਨਾਲ ਲਾ ਕੇ ਖਾਧੀ ਸਾਰੀ ਉਮਰ, ਨਾ ਨਨਾਣਾ ਨਾਲ ਵਰਤੀ। ਉਹਨੂੰ ਕੀ ਪਤਾ ਘਰ ਪਰਿਵਾਰ ਕੀ ਹੁੰਦਾ। ਬਸ ਉਹਨੇ ਤਾਂ ਆਪਣੀਆਂ ਇੱਛਾ ਲਈਆਂ, ਉਹ ਕੁਛ ਤੈਨੂੰ ਦੱਸਣ ਡਈ।